ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਨੂੰ ਵਿਆਹ ਕਰਾ ਲੇ ਜੀ ਆ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਂਦਾ ਹੈ ਕਿ ਮੁੰਡੇ ਕੁੜੀ ਦੀ ਇੰਸਟਾਗ੍ਰam ਦੇ ਉੱਤੇ ਦੋਸਤੀ ਹੋ ਜਾਂਦੀ ਹੈ ਦੋਸਤੀ ਤੋਂ ਬਾਅਦ ਦੋਨਾਂ 'ਚ ਪਿਆਰ ਹੋ ਜਾਂਦਾ ਤੇ ਦੋਵੇਂ ਹੀ ਇਕੱਠੇ ਸਿਲਮਾ ਹਾਲ ਦੇ ਵਿੱਚ ਫਿਲਮ ਦੇਖਣ ਲਈ ਜਾਂਦੇ ਨੇ ਜਦੋਂ ਕੁੜੀ ਵਾਲੇ ਨੇ ਮੁੰਡੇ ਨੂੰ ਵਿਆਹ ਕਰਵਾਉਣ ਦੇ ਲਈ ਕਿਹਾ ਤਾਂ ਮੁੰਡੇ ਵਾਲੇ ਨੇ ਵਿਆਹ ਕਰਵਾਉਣ ਤੋਂ ਸਾਫ਼ ਮਨਾ ਕਰ ਦਿੱਤਾ ਕੁੜੀ ਵਾਲੇ ਦਾ ਸਾਰਾ ਪਰਿਵਾਰ ਥਾਣੇ ਦੇ ਮੂਹਰੇ ਜਾ ਕੇ ਕੀਤਾ ਜੰਮ ਕੇ ਹੰਗਾਮਾ ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਅਕਸਰ ਹੀ ਮੁੰਡੇ ਕੁੜੀਆਂ ਸੋਸ਼ਲ ਮੀਡੀਆ ਤੇ ਵੱਖ-ਵੱਖ ਸੋਸ਼ਲ ਐਪਸ ਰਾਹੀਂ ਦੋਸਤੀ ਕਰਦੇ ਹਨ ਅਤੇ ਫਿਰ ਸਾਥ ਨਿਭਾਉਣ ਦੀਆਂ ਕਸਮਾਂ ਵਾਦੇ ਵੀ ਖਾ ਲੈਂਦੇ ਹਨ ਲੇਕਿਨ ਇਹ ਸਾਥ ਕੁਝ ਹੀ ਲੋਕਾਂ ਨੂੰ ਪ੍ਰਵਾਣ ਹੁੰਦੇ ਹਨ ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਥਾਣਾ ਮੋਕਮ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਮਹੀਨਾ ਪਹਿਲਾਂ ਇੰਸਟਾਗ੍ਰਾਮ ਤੇ ਮੁੰਡੇ ਕੁੜੀ ਦੀ ਦੋਸਤੀ ਹੋਈ ਜਿਸ ਤੋਂ ਬਾਅਦ ਦੋਨਾਂ ਨੇ ਇਕੱਠਿਆਂ ਸਿਨੇਮਾ ਹਾਲ ਦੇ ਵਿੱਚ ਜਾ ਕੇ ਫਿਲਮ ਵੀ ਦੇਖੀ ਅਤੇ ਬਾਅਦ ਵਿੱਚ ਲੜਕੀ ਵੱਲੋਂ ਲੜਕੇ ਨਾਲ ਵਿਆਹ ਕਰਵਾਉਣ ਦੀ ਮੰਗ ਵੀ ਕੀਤੀ ਗਈ ਅਤੇ ਲੜਕੇ ਨੇ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੁਣ ਲੜਕੀ ਨੇ ਲੜਕੇ ਦੇ ਪਰਿਵਾਰ ਵੱਲੋਂ ਥਾਣਾ ਮੌਕਮ ਦੇ ਬਾਹਰ ਆ ਕੇ ਖੂਬ ਹੰਗਾਮਾ ਕੀਤਾ ਅਤੇ ਇਸ ਦੌਰਾਨ ਪੀੜਤ ਲੜਕੀ ਨੇ ਦੱਸਿਆ ਕਿ ਉਸਦੇ ਮੁਹੱਲੇ ਦੇ ਵਿੱਚ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਸੋਸ਼ਲ ਮੀਡੀਆ ਉੱਪਰ ਇੱਕ ਮਹੀਨਾ ਪਹਿਲਾਂ ਦੋਸਤੀ ਹੋਈ ਸੀ ਅਤੇ ਉਹਨਾਂ ਨੇ ਚੈਟਿੰਗ ਕਰਨ ਤੋਂ ਬਾਅਦ ਸਿਨੇਮਾ ਹਾਲ ਦੇ ਵਿੱਚ ਫਿਲਮ ਵੀ ਵੇਖੀ ਫਿਲਮ ਦੇਖਣ ਦੌਰਾਨ ਲੜਕੇ ਵੱਲੋਂ ਉਸ ਨਾਲ ਸ਼ਰੀਲ ਹਰਕਤਾਂ ਕੀਤੀਆਂ ਗਈਆਂ ਅਤੇ ਹੁਣ ਉਹ ਮੰਗ ਕਰਦੀ ਹੈ ਕਿ ਉਹ ਲੜਕਾ ਉਸਦੇ ਨਾਲ ਵਿਆਹ ਕਰਵਾਵੇ ਅਗਰ ਲੜਕੇ ਨੇ ਵਿਆਹ ਨਹੀਂ ਕਰਵਾਇਆ ਤਾਂ ਉਸਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਵਾਵੇਗੀ ਸਰ ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ 4 ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ ਕੋਈ ਕਿਸੇ ਦੀ ਨਹੀਂ ਸੁਣਦਾ ਪਿਆ ਮਾਮਲਾ ਕੀ ਹੈ ਹਾਂਜੀ ਮਾਮਲਾ ਇਹ ਹੈ ਕਿ ਇਹਦੇ ਨਾਲ ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ ਫਿਰ ਹੋਲੀ-ਵਲੀ ਕਾਲ ਤੇ ਆ ਗਏ ਆਪਾਂ ਤੇ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਅਸੀ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰਾ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਆ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ ਹਾਂਜੀ ਤੇ ਕੀ ਗੱਲਬਾਤ ਹੋਈ ਆ ਮੋ ਸਾਹਮਣੇ ਉਹਦੇ ਨਾਲ ਹੁਣ ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੇ ਪਰ ਮੈਂ ਉਹ ਦਿਨ ਵਿਆਹ ਕਰਾਉਂ ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ ਮਹੀਨਾ ਜੇੜ ਮਹੀਨਾ ਤੇ ਜੇਕਰ ਅਸੀਂ ਗੱਲ ਕਰੀਏ ਮੁੰਡਾ ਹੁਣ ਫੇਰ ਵੀ ਨਹੀਂ ਠਾਣੇ ਦੇ ਵਿੱਚ ਆ ਕੇ ਮੰਨਦਾ ਤੇ ਫਿਰ ਤੁਹਾਡੇ ਲੋਕ ਕਾਰਵਾਈ ਕਰਵਾਈ ਜਾਏਗੀ ਉਦੋਂ ਪਰ ਹਾਂਜੀ ਉਹਨੇ ਸਜ਼ਾ ਦਿੱਤੀ ਜਾਵੇ ਸਰ ਮੁੰਡਾ ਕਿੱਥੇ ਤੇ ਰਹਿਣਾ ਬੋਲਾ ਜੀ ਮੁੰਡਾ ਵੀ ਮੱਲੇ ਦਾ ਹੀ ਹੈ ਸਰ ਢੋੜਾ ਫਾਰੇ ਕਿਸ਼ਾਨਾ ਗਲੀ ਨੰਬਰ 5 ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ ਇੱਕ ਮੇਰੀ ਗਲੀ ਚ ਕੁੜੀ ਰਹਿੰਦੀ ਸੀ ਫਰੈਂਡ ਸਰਕਲ ਚ ਚੱਲਦਾ ਸੀ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਹੈ ਜਵੇ ਯਾ ਦੋਸਤ ਦੀ ਉਹਨਾਂਰ ਬਸ ਇਦਾਂ ਹੀ ਚਲਾ ਵੜਾ-ਵੜਾ ਕਿਤੇ ਘੁੰਮਣ ਫਿਰਨ ਗਏ ਆ ਵਾਂਗੇ। ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਮੈਨੂੰ ਪਿਆਰ ਕਰਨ ਲੱਗ ਪਈ। ਹੂੰ ਮੇਰਾ ਫਰੈਂਡ ਸਰਕਲ ਹੀ ਗਏ ਸਿਰ ਭਾਈ। ਤੇ ਕਿਤੇ ਗੱਲਬਾਤ ਹੁੰਦੀ ਹੈ ਤੁਹਾਡੀ? ਚੈਟਿੰਗ ਇੰਸਟਾਗ੍ਰਾਮ ਵਗੈਰਾ ਤੇ ਜਿਵੇਂ। ਹੂੰ ਤੇ ਮੈਂ ਉਹਨੂੰ ਆਇਆ ਗਿਆ ਕਿ ਮੈਂ ਤੈਨੂੰ ਪਿਆਰ ਨਹੀਂ ਜਾਂਦਾ ਕਰਦਾ। ਉਹ ਮੇਰੇ ਮਗਰ ਵਈ ਮੇਰਾ ਪਿਆਰ ਉਹਨਾਂ ਵਿਆਹ ਕਰਾ ਮੇਰਾ ਵਿਆਹ ਕਰਾ। ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ। ਤੇ ਫਿਰ ਤਿਆਂ ਨੂੰ ਸਿਲਮਾ ਹਲ ਦੇ ਵਿੱਚ ਲਾ ਕੇ। ਸਿਲਮਾ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ। ਮੇਤੇ ਅਲੀਗੇਸ਼ਨ ਆ ਤੇ ਟੱਚ ਕੀਤਾ ਹੈ ਕੀਤਾ ਮੈਂ ਨਹੀਂ ਕੀਤਾ ਭਾਜੀ। ਹੂੰ ਕਿ ਗਣੀ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਮਾ ਹਾਲ ਦੇ ਵਿੱਚ ਤੇ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਹੀ ਹੈ ਜੀ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤਾ ਦੂੰ ਨਹੀਂ ਕਹਿਣਾ ਜਿਹਦਾ ਸੀ ਤੇ ਮੈਂ ਇਧਰ ਹੀ ਆਉਂ ਪਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਭ ਮੇਰਾ ਸਿਸਟਮ ਆਇਆ ਹੋ ਜਾ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤ ਵਾਦ ਵੀ ਨਾ ਜਿਆਦਾ ਨਹੀਂ ਸਿਰਨਾ ਕੀ ਸਰ ਰਹੀ ਹੈ ਇਨਸਾਦ ਆ ਜਾਵੇ ਸਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਇਦਾਂ ਪਰ ਤੇ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਰਾਂ ਝਾਂਸਾ ਦੇ ਗਏ ਨੇ ਗੱਲਬਾਤ ਕਰਦਾ ਮੈਂ ਪਰ ਲਾਂਦਾ ਰਿਹਾ ਬਸ ਪਸੰਦ ਦੇ ਮਾਰੇ ਸਰ ਮੇਰਾ ਨਹੀਂ ਸਰਕਲ ਹੈ ਹੋ ਜਾਗਾ ਮੈਂ ਮੈਨੂੰ ਪਸੰਦ ਦੇ ਵੇ ਬਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ ਪਰ ਉਹ ਤਾਂ ਫਿਰ ਜੋ ਮੱਝੀ ਵਿਆਹ ਜਿਹੜਾ ਫਸਾਣਾ ਹੀ ਆ ਨਾ ਜਾਇਜ਼ ਮੱਝੀ ਜਾਂ ਦੇਈ ਜਾਂ ਨਾ ਸਭ ਜੀ ਵੇਲੇ ਇਨਸਾਫ ਦੀ ਇਨਸਾਫ ਕਰਾਓ ਮੇਰਾ ਮੈਨੂੰ ਫਸਾਉਣ ਦੇ ਨਹੀਂ ਗਿਆ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਭਲੇਡ ਮਾਰੀ ਜਾਂਦੀ ਐ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨੈਲ ਜੀ ਕੋ ਮੈਨੇ ਫਾਲ ਫਾਇਏ ਨੇ ਫਾਲ ਲਿਆ ਕੱਲ ਨੂੰ ਮੇਰਾ ਡੰਬਰ ਸਾਰਾ ਵੇਚ ਜਾ ਜੁਗਾਣਾ ਬਾਜੀ ਇਸ ਕਰਕੇ ਮੈਂ ਨਹੀਂ ਸਰ ਮੈਨਾਂ ਮੈਰਿ ਜਰਾਨੀ ਗਈ ਮੇਰੇ ਤੇ ਪਰਚਾ ਕਟਾਉਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਕੱਢ ਦੋ ਮੈਂ ਕੀਤਾ ਕੁਛ ਨਹੀਂ ਸਰ ਜੀ ਬਾਕੀ ਮੇਰਾ ਧੱਕਾ ਹੋ ਰਿਹਾ ਵਾ ਥੈਂਕ ਯੂ ਇਹ ਮਾਮਲਾ ਦੀ ਵੱਡੀ ਗਿੰਤੀ ਦੇ ਵਿੱਚ ਜਿਹੜੇ ਪਰਿਵਾਰਕ ਨੰਬਰ ਤੁਹਾਡੇ ਕੋਲ ਇੱਥੇ ਆਏ ਨੇ ਕੀ ਗੱਲਬਾਤ ਹੋਈ ਹੈ ਜੀ ਅੱ ਏ ਜੀ ਨੀਸ਼ਾ ਨਾਮ ਦੀ ਲੜਕੀ ਆ ਉਹ 5 ਨੰਬਰ ਗਲੀ ਕਿਸ਼ਨानगर ਚ ਰਹਿੰਦੀ ਹੈ ਜੀ 22 ਸਾਲ ਦੀ ਉਮਰ ਹੈ ਉਸੇ ਗਲੀ ਵਿੱਚ ਇੱਕ ਰਜਨ ਨਾਮ ਦਾ ਲੜਕਾ ਰਹਿੰਦਾ ਜਿਹਦੀ ਉਮਰ 25 ਸਾਲ ਹੈ ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗਲਤਵਾਦੀ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰਾਂ ਲੜਕਾ ਨੂੰ ਸਿਨੇਮੇ ਹਾਲ ਚ ਲੈ ਕੇ ਗਿਆ ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀ ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਨਾ। ਪਰ ਲੜਕਾ ਕਹਿੰਦਾ ਜੀ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰ ਆ ਘਰ ਆ ਚੁੱਕੇ ਆ ਅੱਜ ਵੀ ਹੁਣ ਵੀ ਕਰਾ ਰਹੇ ਆ। ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ। ਹੁਣ ਲੜਕੀ ਆਪਣਾ ਵਿਆਹ ਲਗਾਊਗੀ। ਲੜਕੀ ਜਿਉਂ ਹੀ ਵਿਆਹ ਲਗਾਊਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਕੀਤੀ ਹੈਗੀ।